ਗੋਲਡੀ ਬਰਾੜ, ਤੈਨੂੰ ਨੌਂ ਪਿਸਤੌਲ ਤੇ ਤਿੰਨ ਸੌ ਗੋਲੀਆਂ ਗੁਰਲਾਲ ਬਰਾੜ ਦੇ ਮਰਡਰ ਤੋਂ ਬਾਅਦ ਲਾਰੈਂਸ ਨੇ ਮੇਰੇ ਹੱਥੀਂ ਚੁਕਵਾਈਆਂ, ਠੀਕ ਹੈ ਨਾ? ਔਰ ਤੈਨੂੰ ਆ ਸਿੱਧੂ ਮੂਸੇ ਵਾਲੇ ਦੇ ਵਿੱਚ ਏ ਕੇ ਸੰਤਾਲੀ ਆ, ਮੈਂ ਤੇ ਲਾਰੈਂਸ ਨੇ ਤੈਨੂੰ ਆ ਫਰੋਤੀਆਂ ਮੰਗ ਕੇ ਸਾਰੇ ਪੈਸੇ ਇਕੱਠੇ ਕਰਕੇ ਫਿਰ ਤੈਨੂੰ ਦਵਾਈਆਂ ਗੀਆਂ, ਠੀਕ ਹੈ ਨਾ? ਉਦੋਂ ਬਾਅਦ ਸਾਰਾ ਕੰਮ ਮੂਸੇ ਵਾਲੇ ਦਾ ਤੇਰੇ ਨਾਲ ਲੱਗ ਕੇ ਕਰਵਾਇਆਗਾ, ਪੁਲਿਸ ਦੀਆਂ ਵਰਦੀਆਂ, ਹੱਥ ਕੜੀਆਂ, ਜਿਹੜੀ ਤੂੰ ਚੀਜ਼ ਕਹਿੰਦਾ ਸੀ ਤੈਨੂੰ ਪੈਦਾ ਕਰਕੇ ਦਿੰਦੇ ਸੀ, ਠੀਕ ਹੈ ਨਾ? ਬਣੇ ਬਣਾਏ ਪਲੇਟਫਾਰਮ ਤੇ ਤੂੰ ਗੋਲਡੀ ਖੇਡਿਆਗਾ। ਤੇਰੇ ਵਰਗੇ ਛੱਤੀ ਸੌ ਗੋਲਡੀ ਬਰਾੜ ਬਣਾ ਸਕਦੇ ਆ ਔਰ ਛੱਤੀ ਸੌ ਦੀਆਂ ਗਰਦਨਾਂ ਅਸਮਾਨ 'ਚ ਹੋਣਗੀਆਂ, ਠੀਕ ਹੈ ਨਾ ਗੋਲਡੀ? ਤੈਨੂੰ ਵੀ ਰੋਟੀ ਪਾ ਦਈਏ ਨਾ ਤਾਂ ਉਹ ਵੀ ਵਫਾਦਾਰੀ ਕਰਦਾਗਾ। ਤੂੰ ਅੱਜ ਗੱਦਾਰੀ ਕਰਕੇ ਸਾਡੇ ਨਾਲ ਪੰਦਰਾਂ ਪੰਦਰਾਂ ਸਾਲ ਦੀ ਯਾਰੀ, ਰੋਟੀਆਂ ਸਾਡੇ ਨਾਲ ਖਾ ਕੇ ਉਸੇ ਸਾਲੀ 'ਚ ਤੂੰ ਛੇਦ ਕਰ ਗਿਆ। ਜਿਹੜਾ ਸੁਦਰਸ਼ਨ ਚੱਕਰ ਘੁੰਮ ਰਿਹਾ ਨਾ ਹੁਣ, ਚੂਹੇ ਦੀਆਂ ਖੁੱਡਾਂ ਦੇ ਵਿੱਚੋਂ ਪਤਾਲ ਲੋਕ 'ਚ ਵੀ ਲੁਕ ਜਾ ਗੋਲਡੀ, ਉੱਥੋਂ ਕੱਢ ਕੇ ਮਾਰਾਂਗੇ, ਠੀਕ ਹੈ ਨਾ?
ਗੈਂਗਸਟਰ ਸਾਬਾ ਗੋਬਿੰਦਗੜ੍ਹ ਨੇ ਗੈਂਗਸਟਰ ਗੋਲਡੀ ਬਰਾੜ ਨੂੰ ਧਮਕੀ ਦਿੱਤੀ ਹੈ। ਤਾਂ ਇੱਕ ਦੂਜੇ ਨੂੰ ਧਮਕੀਆਂ ਦਿੰਦੇ ਹੋਏ ਗੈਂਗਸਟਰ ਨਜ਼ਰ ਆ ਰਹੇ ਨੇ। ਇੰਦਰਪ੍ਰੀਤ ਪੈਰੀ ਦਾ ਹਾਲ ਹੀ ਦੇ ਵਿੱਚ ਕਤਲ ਕੀਤਾ ਸੀ ਔਰ ਇਸ ਕਤਲ ਦੀ ਵਜ੍ਹਾ ਵੀ ਗੋਲਡੀ ਬਰਾੜ ਨੂੰ ਦੱਸਿਆ ਗਿਆ ਹੈ। ਤਾਂ ਇੱਕ ਆਡੀਓ ਜਿਹੜੀ ਹੈ ਉਹ ਵਾਇਰਲ ਹੋ ਰਹੀ ਹੈ। ਫਿਲਹਾਲ ਅਦਾਰਾ Rozana Spokesman ਇਸ ਵਾਇਰਲ ਹੋ ਰਹੀ ਆਡੀਓ ਦੀ ਪੁਸ਼ਟੀ ਨਹੀਂ ਕਰਦਾ। ਇਹ ਆਡੀਓ ਵੀ ਤੁਹਾਨੂੰ ਸੁਣਾਵਾਂਗੇ ਜਿਸ ਦੇ ਵਿੱਚ ਸਾਬਾ ਗੋਬਿੰਦਗੜ੍ਹ ਵੱਲੋਂ ਧਮਕੀ ਦਿੱਤੀ ਗਈ ਹੈ, ਗੋਲਡੀ ਬਰਾੜ ਨੂੰ ਧਮਕੀ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਜ਼ਿਕਰ ਹੋਇਆ, ਗੈਂਗ ਦਾ ਜ਼ਿਕਰ ਹੋਇਆ ਔਰ ਗੈਂਗ ਦੇ ਨਾਲ ਸੰਬੰਧਿਤ ਹੈਰੀ ਬੋਕਸਰ ਨੇ ਗੋਲਡੀ ਬਰਾੜ ਨੂੰ ਧਮਕੀ ਦਿੱਤੀ ਸੀ। ਹਾਲਾਂਕਿ ਦੇਖਿਆ ਗਿਆ ਕਿ ਹਾਲ ਹੀ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਇੰਦਰਪ੍ਰੀਤ ਪੈਰੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਔਰ ਉਸ ਤੋਂ ਬਾਅਦ ਗੋਲਡੀ ਬਰਾੜ ਦੀ ਇੱਕ ਆਡੀਓ ਸਾਹਮਣੇ ਆਉਂਦੀ ਹੈ ਜਿਸ ਦੇ ਵਿੱਚ ਉਹ ਇਹ ਜ਼ਿਕਰ ਕਰਦਾ ਹੈ ਕਿ ਲਾਰੈਂਸ ਬਿਸ਼ਨੋਈ ਦੀ ਹੁਣ ਉਲਟੀ ਗਿਣਤੀ ਸ਼ੁਰੂ ਹੋ ਗਈ ਹੈ, ਧੋਖੇ ਦੇ ਨਾਲ ਇੰਦਰਪ੍ਰੀਤ ਸਿੰਘ ਪੈਰੀ ਨੂੰ ਮਾਰਿਆ ਗਿਆ ਲਾਰੈਂਸ ਦੇ ਵੱਲੋਂ। ਇਹ ਗੱਲਾਂ ਦਾ ਜ਼ਿਕਰ ਹੁੰਦਾ ਹੈ ਔਰ ਦੇਖਿਆ ਗਿਆ ਕਿ ਕਿੰਜ ਇੱਕ ਦੂਜੇ ਦੇ ਉੱਤੇ ਇਹ ਇਲਜ਼ਾਮ ਵੀ ਲਗਾਉਂਦੇ ਨੇ ਔਰ ਇੱਕ ਦੂਜੇ ਨੂੰ ਮਾਰਨ ਦੀਆਂ ਧਮਕੀਆਂ ਦਿੰਦੇ ਨੇ। ਪਰ ਹੁਣ ਗੋਲਡੀ ਬਰਾੜ ਨੂੰ ਧਮਕੀ ਜਿਹੜੀ ਹੈ ਉਹ ਗੈਂਗਸਟਰ ਸਾਬਾ ਗੋਬਿੰਦਗੜ੍ਹ ਵੱਲੋਂ ਦਿੱਤੀ ਗਈ ਹੈ। ਇੱਕ ਆਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ ਇਹ ਆਖਿਆ ਗਿਆ ਗੈਂਗਸਟਰ ਸਾਬਾ ਗੋਬਿੰਦਗੜ੍ਹ ਵੱਲੋਂ ਕਿ ਗੋਲਡੀ ਬਰਾੜ ਸਭ ਤੋਂ ਵੱਡਾ ਗੱਦਾਰ ਹੈ ਔਰ ਗੁਰਲਾਲ ਬਰਾੜ ਦੇ ਕਤਲ ਮਗਰੋਂ ਹਥਿਆਰ ਲਾਰੈਂਸ ਬਿਸ਼ਨੋਈ ਨੇ ਮੇਰੇ ਹੱਥੀਂ ਭੇਜੇ ਸੀ, ਇਹ ਗੱਲ ਦਾ ਜ਼ਿਕਰ ਹੈ। ਔਰ ਇਸ ਦੇ ਨਾਲ ਇਹ ਵੀ ਆਖਿਆ ਕਿ Sidhu Moosewala ਕਤਲ 'ਚ ਫਰੋਤੀਆਂ ਮੰਗ ਕੇ ਲਾਰੈਂਸ ਨੇ ਗੋਲਡੀ ਬਰਾੜ ਨੂੰ ਏ ਕੇ ਸੰਤਾਲੀ ਅਤੇ ਹੋਰ ਹਥਿਆਰ ਜਿਹੜੇ ਨੇ ਉਹ ਭੇਜੇ। ਤਾਂ ਇਹ ਗੱਲਾਂ ਦਾ ਜਿਹੜਾ ਜ਼ਿਕਰ ਹੈ ਇਸ ਆਡੀਓ ਦੇ ਵਿੱਚ ਹੋਇਆ। ਔਰ ਜ਼ਿਕਰਯੋਗ ਇਹ ਵੀ ਹੈ ਕਿ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਮਸ਼ਹੂਰ ਪੰਜਾਬੀ ਗਾਇਕ Sidhu Moosewala ਦਾ ਪਿੰਡ ਜਵਾਰਕ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਔਰ Sidhu Moosewala ਦੇ ਕਤਲ ਦਾ ਵੀ ਜ਼ਿਕਰ ਇਸ ਆਡੀਓ ਦੇ ਵਿੱਚ ਹੋਇਆ ਹੈ। ਔਰ ਸਾਬਾ ਗੋਬਿੰਦਗੜ੍ਹ ਨੇ ਇੱਥੋਂ ਤੱਕ ਗੱਲ ਆਖੀ ਹੈ ਕਿ Sidhu Moosewala ਦੇ ਕਤਲ ਦੇ ਵਿੱਚ ਫਰੋਤੀਆਂ ਮੰਗ ਕੇ ਲਾਰੈਂਸ ਬਿਸ਼ਨੋਈ ਨੇ ਗੋਲਡੀ ਬਰਾੜ ਨੂੰ ਏ ਕੇ ਸੰਤਾਲੀ ਅਤੇ ਹੋਰ ਹਥਿਆਰ ਜਿਹੜੇ ਨੇ ਉਹ ਭੇਜੇ। ਹਾਲਾਂਕਿ ਇਹ ਜਾਨੋਂ ਮਾਰਨ ਦੀ ਇੱਕ ਪਾਸੇ ਤਾਂ ਧਮਕੀ ਦਿੱਤੀ ਹੈ, ਇਸ ਦੇ ਨਾਲ ਇਹ ਵੀ ਆਖਿਆ ਕਿ ਗੋਲਡੀ ਬਰਾੜ ਵਰਗੇ ਅਸੀਂ ਛੱਤੀ ਸੌ ਬਣਾ ਵੀ ਸਕਦੇ ਹਾਂ ਔਰ ਉਹਨਾਂ ਦੀਆਂ ਗਰਦਨਾਂ ਹਵਾ ਦੇ ਵਿੱਚ ਵੀ ਉਡਾ ਸਕਦੇ ਹਾਂ, ਅਸਮਾਨ ਦੇ ਵਿੱਚ ਉਹਨਾਂ ਦੀਆਂ ਗਰਦਨਾਂ ਜਿਹੜੀਆਂ ਹੋਣਗੀਆਂ। ਇਹ ਧਮਕੀ ਜਿਹੜੀ ਹੈ ਜਾਨੋਂ ਮਾਰਨ ਦੀ ਦਿੱਤੀ ਗਈ ਹੈ। ਹੁਣ ਤੁਹਾਨੂੰ ਸਿੱਧਾ ਇਸ ਆਡੀਓ ਵੱਲ ਲੈ ਚੱਲਦੇ ਹਾਂ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਗੈਂਗਸਟਰ ਸਾਬਾ ਗੋਬਿੰਦਗੜ੍ਹ ਨੇ ਗੋਲਡੀ ਬਰਾੜ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ। ਪਰ ਇੱਥੇ ਸਪਸ਼ਟ ਕਰ ਦਈਏ ਕਿ ਅਦਾਰਾ Rozana Spokesman ਇਸ ਵਾਇਰਲ ਹੋ ਰਹੀ ਆਡੀਓ ਦੀ ਪੁਸ਼ਟੀ ਨਹੀਂ ਕਰਦਾ।
ਸਤਿ ਸ੍ਰੀ ਅਕਾਲ ਜੀ, ਰਾਮ ਰਾਮ ਜੀ ਸਾਰੇ ਭਰਾਵਾਂ ਨੂੰ। ਮੈਂ ਸਾਬਾ ਗੋਬਿੰਦਗੜ੍ਹ ਗੱਲ ਕਰ ਰਿਹਾਗਾ। ਮੈਂ ਗੋਲਡੀ ਬਰਾੜ ਨੂੰ ਇਹ ਕਹਿਣਾ ਚਾਹਣਾਗਾ ਵੀ ਗੋਲਡੀ ਬਰਾੜ ਸਭ ਤੋਂ ਵੱਡਾ ਗੱਦਾਰ ਆ। ਮੈਂ ਸਾਰੇ ਗਰੁੱਪ ਨੂੰ, ਲਾਰੈਂਸ ਬਿਸ਼ਨੋਈ ਸਾਰਿਆਂ ਨੂੰ, ਆਪਦੇ ਸਰਕਲ ਨੂੰ, ਭਾਈਚਾਰੇ ਨੂੰ, ਸਾਰਿਆਂ ਨੂੰ ਦੱਸਣਾ ਚਾਹਣਾ ਇਹ ਮੈਸੇਜ ਮੀਡੀਆ ਥਰੂ ਵੀ ਗੋਲਡੀ ਬਰਾੜ ਤੈਨੂੰ ਨੌ ਪਿਸਤੌਲ ਤੇ ਤਿੰਨ ਸੌ ਗੋਲੀਆਂ ਗੁਰਲਾਲ ਬਰਾੜ ਦੇ ਮਰਡਰ ਤੋਂ ਬਾਅਦ ਲਾਰੈਂਸ ਨੇ ਮੇਰੇ ਹੱਥੀਂ ਚੁਕਵਾਈਆਂ, ਠੀਕ ਹੈ ਨਾ? ਔਰ ਤੈਨੂੰ ਆ ਸਿੱਧੂ ਮੂਸੇ ਵਾਲੇ ਦੇ ਵਿੱਚ ਏ ਕੇ ਸੰਤਾਲੀ ਆ, ਮੈਂ ਤੇ ਲਾਰੈਂਸ ਨੇ ਤੈਨੂੰ ਆ ਫਰੌਤੀਆਂ ਮੰਗ ਕੇ ਸਾਰੇ ਪੈਸੇ ਇਕੱਠੇ ਕਰਕੇ ਫਿਰ ਤੈਨੂੰ ਦਵਾਈਆਂ ਗੀਆਂ, ਠੀਕ ਹੈ ਨਾ? ਉਦੋਂ ਬਾਅਦ ਸਾਰਾ ਕੰਮ ਮੂਸੇ ਵਾਲੇ ਦਾ ਤੇਰੇ ਨਾਲ ਲੱਗ ਕੇ ਕਰਵਾਇਆਗਾ, ਪੁਲਿਸ ਦੀਆਂ ਵਰਦੀਆਂ, ਹੱਥ ਕੜੀਆਂ, ਜਿਹੜੀ ਤੂੰ ਚੀਜ਼ ਕਹਿੰਦਾ ਸੀ ਤੈਨੂੰ ਪੈਦਾ ਕਰਕੇ ਦਿੰਦੇ ਸੀ, ਠੀਕ ਹੈ ਨਾ? ਬਣੇ ਬਣਾਏ ਪਲੇਟਫਾਰਮ ਤੇ ਤੂੰ ਗੋਲਡੀ ਖੇਡਿਆਗਾ, ਠੀਕ ਹੈ ਨਾ? ਤੇ ਤੂੰ ਸਾਨੂੰ ਦੱਸਦਾ ਇੱਥੇ ਆ ਕੇ ਪੰਜਾਹ ਸੱਠ ਲੱਖ ਰੁਪਇਆ ਤੈਨੂੰ ਆ ਕੇ ਮੈਂ ਇੱਥੇ ਚੁਕਾਇਆਗਾ, ਠੀਕ ਹੈ ਨਾ? ਤੂੰ ਮੇਰੀ ਤੇ ਲਾਰੈਂਸ ਦੀ ਆਪਸ ਦੇ ਵਿੱਚ ਲੜਾਈ ਕਰਵਾਤੀ ਵੀ ਹਾਂ ਵੈਪਨਾਂ ਦਾ ਨੁਕਸਾਨ ਹੋ ਗਿਆ, ਠੀਕ ਹੈ ਨਾ? ਤੈਨੂੰ ਇੰਪੋਰਟਡ ਹਥਿਆਰ ਤੇਰੇ ਹੱਥਾਂ 'ਚ ਕਰਤੇ ਗੋਲਡੀ, ਤੇਰੇ ਕੋਲ ਡੰਡੇ ਬਿੰਡੇ ਵਾਲਾ ਬੰਦਾ ਸੀਗਾ ਤੂੰ, ਠੀਕ ਹੈ ਨਾ? ਤੂੰ ਆ ਕੇ ਬੱਚੇ ਦੁਸ਼ਮਣੀ ਛੱਡ ਕੇ ਇੱਥੇ ਟਰੱਕ ਤੇ ਚੜ ਗਿਆ, ਚੱਡਿਆਂ 'ਚ ਪੂਛ ਲੈ ਕੇ ਉੱਥੋਂ ਇੱਧਰ ਨੂੰ ਭੱਜਿਆ ਸੀਗਾ। ਆਪਦੇ ਘਰ ਨੂੰ ਤੁਸੀਂ ਸਿਆਣੇ ਸੀਗੇ, ਠੀਕ ਹੈ ਨਾ? ਔਰ ਗੁਰਲਾਲ ਬਰਾੜ ਨੇ ਵੀ ਅੱਜ ਤੱਕ ਲਾਰੈਂਸ ਦੇ ਨਾਂ ਤੇ ਐਸ਼ ਕੀਤੀ ਆ ਤੇ ਮਾਨ ਜੈਤੋ ਵਾਲਾ ਵੀ ਬਦਲਾ ਅਸੀਂ ਆਪ ਨਾਲ ਲੈ ਕੇ ਲਿਆਗਾ, ਠੀਕ ਹੈ ਨਾ? ਔਰ ਗੁਰਲਾਲ ਐਸ਼ ਕਰਦਾ ਫਿਰਦਾ ਸੀ, ਲਾਰੈਂਸ ਬਿਸ਼ਨੋਈ ਗਰੁੱਪ ਦੇ ਨਾਂ ਤੇ ਪੈਸੇ ਕੁੱਟਦਾ ਫਿਰਦਾ ਸੀ। ਤੁਸੀਂ ਆਪਦੇ ਘਰ ਨੂੰ ਸਿਆਣੇ ਸੀਗੇ, ਆਪਦੇ ਘਰ ਭਰਦੇ ਹੀ ਆਏ ਆ। ਤੇ ਗੁਰਲਾਲ ਬਰਾੜ ਦੀ ਮੌਤ ਤੋਂ ਬਾਅਦ ਵੀ ਤੁਹਾਨੂੰ ਸਾਰੀ ਚੀਜ਼ ਦੀ ਮਦਦ ਕੀਤੀ ਆ ਔਰ ਸਾਰਾ ਗਰੁੱਪ ਤੈਨੂੰ ਮਿਲਾਇਆ ਵੀ ਚੱਲ ਤੂੰ ਬਾਹਰ ਬੈਠਾਂਗਾ, ਤੂੰ ਚਿੱਠੀ ਚੁੱਠੀ ਪਾ ਲਿਆ ਕਰੇਗਾ, ਵੀ ਤੂੰ ਉੱਟ ਲਿਆ ਕਰੇਗਾ। ਬਾਕੀ ਸਾਰੇ ਕੰਮ ਅਸੀਂ ਕਰਵਾਇਆ, ਅਸੀਂ ਗੋਲੀਆਂ ਚਲਵਾਈਆਂ, ਅਸੀਂ ਫਾਇਰਿੰਗ ਕਰਵਾਈ। ਤੈਨੂੰ ਪਤਾ ਵੀ ਸੰਤਾਲੀਆਂ ਚੱਕ ਕੇ ਨਾ ਬੀ ਐਮ ਡਬਲਯੂ ਦੀ ਗੱਡੀ ਦੇ ਵਿੱਚ ਪਾ ਕੇ ਇੰਡੀਆ ਦੀ ਪੂਰੀਆਂ ਸੜਕਾਂ ਤੇ ਘੁੰਮੇ ਆ ਔਰ ਸਾਰੇ ਕੰਮ ਕਰਵਾਏ ਆ ਤੇਰੇ ਨਾਲ ਲੱਗ ਕੇ। ਤੈਨੂੰ ਪੁਲਿਸ ਦੀਆਂ ਵਰਦੀਆਂ ਤੋਂ ਲੈ ਕੇ ਹੱਥ ਕੜੀਆਂ ਤੱਕ ਲੈ ਕੇ ਤੈਨੂੰ ਪੂਰੇ ਪਲੇਟਫਾਰਮ ਬਣਾ ਕੇ ਦਿੱਤੇ ਆ ਗੋਲਡੀ। ਤੂੰ ਯਾਦ ਕਰ ਲੈ ਵੀ ਇਹ ਨਹੀਂ ਤੂੰ ਕਹਿਣਾ ਸਹਿ ਸਕਦਾ ਵੀ ਕੱਲਾ ਕ੍ਰੈਡਿਟ ਤੂੰ ਸਾਰਾ ਆਪ ਲੈ ਗਿਆ। ਤੈਨੂੰ ਕ੍ਰੈਡਿਟ ਸਾਰੇ ਨੂੰ ਤੈਨੂੰ ਆਪ ਚਾਹੀਦਾ। ਕੀਤੀ ਕਰਾਈ ਰੱਜੀ ਰਜਾਈ ਤੈਨੂੰ ਮਿਲ ਗਈ ਆ, ਵਰਲਡ ਲੈਵਲ ਤੇ ਨਾਮ ਕਰਤਾ ਤੇਰਾ ਸਿਰਫ ਲਾਰੈਂਸ ਬਿਸ਼ਨੋਈ ਗਰੁੱਪ ਕਰਕੇ। ਪੰਦਰਾਂ ਸਾਲ ਹੋ ਗਏ ਉਹਨੂੰ ਅੰਦਰ ਆ ਔਰ ਪੰਦਰਾਂ ਸਾਲ ਹੀ ਮੈਨੂੰ ਹੋ ਗਏ। ਮੈਨੂੰ ਉਹ ਮੰਨਦਾ ਵੱਡਾ ਭਰਾ ਤੇ ਉਹਦਾ ਮੈਂ ਵੱਡਾ ਭਰਾ ਬਣ ਕੇ ਹੀ ਉਹਦੇ ਭਾਈਚਾਰਾ ਉਹਦੇ ਨਾਲ ਨਿਭਾਇਆਗਾ ਤੇ ਅੱਗੇ ਵੀ ਉਹਦੇ ਨਾਲ ਹੀ ਨਿਭਾਊਂਗਾ। ਤੇ ਜੇ ਤੈਨੂੰ ਐ ਲੱਗਦਾ ਹੋਵੇ ਨਾ ਵੀ ਤੂੰ ਬਹੁਤ ਵੱਡਾ ਫੰਨੇ ਖਾਂ ਬਣ ਗਿਆ, ਵੀ ਤੇਰੇ ਵਰਗੇ ਬ੍ਰੈਡ ਨੂੰ ਅਸੀਂ ਬਦਮਾਸ਼ ਬਣਾ ਸਕਦੇ ਨਾ ਗੋਲਡੀ, ਤੇ ਤੇਰੇ ਵਰਗੇ ਨੂੰ ਥੱਲੇ ਲਾਉਣ ਦੀ ਵੀ ਸਾਨੂੰ ਪਾਵਰ ਰੱਖਦੇ ਆ, ਠੀਕ ਆ ਨਾ? ਤੇਰੇ ਵਰਗੇ ਛੱਤੀ ਸੌ ਗੋਲਡੀ ਬਰਾੜ ਬਣਾ ਸਕਦੇ ਆ ਔਰ ਛੱਤੀ ਸੌ ਦੀਆਂ ਗਰਦਨਾਂ ਅਸਮਾਨ 'ਚ ਹੋਣਗੀਆਂ, ਠੀਕ ਆ ਨਾ ਗੋਲਡੀ?
ਗੋਲਡੀ, ਤੂੰ ਇੱਕ ਨਾ ਆਪਦੀ ਯਾਦ ਰੱਖ ਲਾ ਵੀ ਰੱਬ ਤੇ ਅੱਤ ਦਾ ਨਾ ਵੈਰ ਹੁੰਦਾਗਾ। ਗੋਲਡੀ, ਤੂੰ ਉਹ ਗੱਦਾਰੀ ਕਰਕੇ ਗਿਆਗਾ ਵੀ ਕੁੱਤੇ ਨੂੰ ਵੀ ਰੋਟੀ ਪਾ ਦਈਏ ਨਾ ਤਾਂ ਉਹ ਵੀ ਵਫਾਦਾਰੀ ਕਰਦਾਗਾ। ਤੂੰ ਅੱਜ ਗੱਦਾਰੀ ਕਰਕੇ ਸਾਡੇ ਨਾਲ ਪੰਦਰਾਂ ਪੰਦਰਾਂ ਸਾਲ ਦੀ ਯਾਰੀ, ਰੋਟੀਆਂ ਸਾਡੇ ਨਾਲ ਖਾ ਕੇ ਉਸੇ ਸਾਲੀ ਤੋਂ ਤੂੰ ਛੇਦ ਕਰ ਗਿਆ, ਠੀਕ ਹੈ ਨਾ? ਆ ਪੈਰੀ ਦਾ ਕਤਲ ਤੇਰੀ ਵਜ੍ਹਾ ਕਰਕੇ ਹੋਇਆਗਾ, ਠੀਕ ਹੈ ਨਾ? ਤੂੰ ਗੱਦਾਰ ਇਕੱਠੇ ਕਰਕੇ ਅੱਜ ਲਾਰੈਂਸ ਨੂੰ ਗੱਦਾਰ ਕਹਿ ਰਿਹਾ ਹਨਾ, ਦੇਸ਼ ਦਰੋਹੀ ਕਹਿ ਰਿਹਾਗਾ, ਠੀਕ ਹੈ ਨਾ? ਤੇ ਤੈਨੂੰ ਪੱਚੀ ਤੀਹ ਕਰੋੜ ਰੁਪਇਆ ਤੂੰ ਲੈ ਕੇ ਭੱਜ ਗਿਆ, ਠੀਕ ਆ ਨਾ? ਤੈਨੂੰ ਐ ਲੱਗਿਆ ਵੀ ਸਾਰਾ ਚੀਜ਼ ਟਾਈਮ ਨਾਲ ਸਮੇਟ ਲਾਂ, ਵੀ ਮੇਰੇ ਕੋਈ ਬਰਾਬਰ ਨਾ ਆ ਕੇ ਬੈਠ ਜੇ, ਮੈਨੂੰ ਆ ਮੈਨੂੰ ਉਲਝਾਤਾ, ਠੀਕ ਆ ਨਾ? ਸਾਰੇ ਬੰਦੇ ਤੂੰ ਫੜਵਾਈ ਜਾਂਦਾ ਗੋਲਡੀ, ਠੀਕ ਆ ਨਾ? ਉਹਦੇ ਭਰਾ ਨੂੰ ਅਨਮੋਲ ਦਾ ਤੂੰ ਸਰਕਾਰੀ ਵਕੀਲ ਵੀ ਨਹੀਂ ਕਰ ਪਾਇਆ, ਠੀਕ ਆ ਨਾ? ਤੈਨੂੰ ਐ ਲੱਗਿਆ ਵੀ ਹਾਂ ਠੀਕ ਆ, ਤੇਰੇ ਹੱਥ ਸਾਰੀ ਪਾਵਰ ਆ ਗਈ ਆ, ਤੈਨੂੰ ਐ ਲੱਗਿਆ ਵੀ ਸਾਰੇ ਮੇਰੀ ਲੱਤ ਥੱਲੇ ਰਹਿਣ ਤੇ ਮੇਰੇ ਹਿਸਾਬ ਨਾਲ ਕੰਮ ਕਰੇ। ਜਿਹੜੀਆਂ ਤੂੰ ਕਾਲਾਂ ਲਾ ਕੇ ਸਾਡੇ ਤੋਂ ਉੱਥੇ ਫਾਇਰਿੰਗ ਕਰਾ ਦੇ, ਇੱਥੇ ਆਹ ਕੰਮ ਕਰਾ ਦੇ, ਠੀਕ ਆ ਨਾ? ਤੇ ਸਾਰੇ ਕੰਮ ਮੈਂ ਲਾਰੈਂਸ ਬਿਸ਼ਨੋਈ ਗਰੁੱਪ ਕਰਕੇ, ਉਹਦੇ ਕਰਕੇ ਕਰਦਾ ਸੀ, ਲਾਰੈਂਸ ਕਰਕੇ, ਕਿਉਂਕਿ ਲਾਰੈਂਸ ਬਿਸ਼ਨੋਈ ਮੈਨੂੰ ਆਪਦਾ ਵੱਡਾ ਭਰਾ ਮੰਨਦਾ ਸੀਗਾ ਤੇ ਅੱਜ ਵੀ ਉਹਦੇ ਨਾਲ ਮੈਂ ਵੱਡੇ ਭਰਾ ਵਾਲੀ ਹੀ ਨਿਭਾਈ ਆ ਤੇ ਅੱਜ ਵੀ ਉਹਦੇ ਨਾਲ ਹੀ ਖੜਾਂਗਾ। ਤੇ ਤੈਨੂੰ ਇਹੀ ਮੈਸੇਜ ਆ ਵੀ ਆਪਦੀ ਤਿਆਰੀ ਰੱਖਿਓ, ਅਸੀਂ ਤਾਂ ਤਿਆਰੀ ਕਰਕੇ ਹੀ ਉਤਰੇ ਆ। ਤੁਹਾਡੇ ਚੋਂ ਇੱਕ ਵੀ ਕੋਈ ਜਿੰਦਾ ਬਚ ਗਿਆ ਨਾ, ਸੱਚੇ ਪਾਤਸ਼ਾਹ ਵਾਹਿਗੁਰੂ ਨੂੰ, ਅਕਾਲ ਪੁਰਖ ਨੂੰ, ਜਿਹੜਾ ਸੁਦਰਸ਼ਨ ਚੱਕਰ ਘੁੰਮ ਰਿਹਾ ਨਾ, ਹੁਣ ਚੂਹੇ ਦੀਆਂ ਖੁੱਡਾਂ ਦੇ ਵਿੱਚੋਂ ਪਤਾਲ ਲੋਕ 'ਚ ਵੀ ਲੁਕ ਜਾ ਗੋਲਡੀ, ਉੱਥੋਂ ਕੱਢ ਕੇ ਮਾਰਾਂਗੇ, ਠੀਕ ਆ ਨਾ? ਕੱਢ ਕੇ ਮਾਰਾਂਗੇ, ਠੀਕ ਆ ਨਾ? ਕੱਢ ਕੇ ਮਾਰਾਂਗੇ।